ਪਹਿਲਾਂ ਏਅਰਪੋਰਟ ਤੇ ਕੰਗਨਾ ਦੇ ਥੱਪੜ, ਹੁਣ ਮੀਡੀਆ ਕਰਮੀਆਂ ਤੇ ਭੜਕੀ ਕੰਗਨਾ। ਥੱਪੜ ਕਾਂਡ ਦੀ ਵਜ੍ਹਾ ਖੇਤੀ ਕਾਨੂੰਨ ਜਾਂ ਕੁਝ ਹੋਰ? ਕੁਲਵਿੰਦਰ ਕੌਰ ਤੇ ਹੋਈ ਐਫ ਆਈ ਆਰ। ਜੀ ਹਾਂ, ਮੰਡੀ ਤੋਂ ਬਣੀ ਸਾਂਸਦ ਕੰਗਨਾ ਰਣੌਤ ਦਾ ਵਿਵਾਦਾਂ ਨਾਲ ਨਾਤਾ ਨਹੀਂ ਟੁੱਟ ਰਿਹਾ। ਸਭ ਨੂੰ ਆਸ ਸੀ ਕਿ ਹੁਣ ਕਲਾਕਾਰ ਤੋਂ ਬਾਅਦ ਕੰਗਨਾ ਰਣੌਤ ਸਿਆਸਤ 'ਚ ਆ ਗਏ ਨੇ, ਐਮਪੀ ਬਣ ਗਏ ਨੇ ਤੇ ਹੁਣ ਵਿਵਾਦ ਖਤਮ ਹੋ ਜਾਣਗੇ, ਪਰ ਨਹੀਂ, ਇਹ ਕਿਆਸ ਲੱਗੇ ਦੇ ਲੱਗੇ ਹੀ ਰਹਿ ਗਏ। ਨਤੀਜਿਆਂ ਤੋਂ ਇੱਕ ਦਿਨ ਬਾਅਦ ਹੀ ਕੰਗਨਾ ਨੇ ਦਿੱਲੀ ਨੂੰ ਚਾਲੇ ਪਾਏ ਤਾਂ ਚੰਡੀਗੜ੍ਹ ਏਅਰਪੋਰਟ ਤੇ ਕੰਗਨਾ ਦੇ ਥੱਪੜ ਵੱਜਣ ਦੀ ਘਟਨਾ ਸਾਹਮਣੇ ਆ ਗਈ। ਉਹ ਥੱਪੜ ਏਅਰਪੋਰਟ ਤੇ ਤਾਇਨਾਤ ਸੀਆਈਐਸਐਫ ਦੀ ਮਹਿਲਾ ਮੁਲਾਜ਼ਮ ਕੁਲਵਿੰਦਰ ਕੌਰ ਨੇ ਮਾਰਿਆ। ਥੱਪੜ ਕਾਂਡ ਤੋਂ ਬਾਅਦ ਕੁਲਵਿੰਦਰ ਨੂੰ ਹਿਰਾਸਤ 'ਚ ਲੈ ਲਿਆ ਗਿਆ ਤੇ ਫਿਰ ਉਸ ਦੇ ਹੱਕ 'ਚ ਕਿਸਾਨ ਜਥੇਬੰਦੀਆਂ ਵੀ ਨਿੱਤਰੀਆਂ, ਵੀਡੀਓਜ਼ ਵੀ ਸਾਹਮਣੇ ਆਈਆਂ, ਕੰਗਨਾ ਦੀ ਵੀਡੀਓ ਵੀ ਸਾਹਮਣੇ ਆਈ। ਹਾਲੇ ਤੱਕ ਇਹ ਵਿਵਾਦ ਰੁਕਣ ਦਾ ਨਾਮ ਨਹੀਂ ਲੈ ਰਿਹਾ। ਕੰਗਨਾ ਨੇ ਹੁਣ ਇੱਕ ਹੋਰ ਪੋਸਟ ਪਾਈ ਹੈ ਜਿਸ 'ਚ ਉਸਨੇ ਲਿਖਿਆ ਕਿ ਇਹ ਗੱਲ ਸਭ ਤੋਂ ਵੱਧ ਸਮਝ 'ਚ ਆਉਣ ਵਾਲੀ ਹੈ। ਉਸਨੇ ਰਣਨੀਤਕ ਢੰਗ ਦੇ ਨਾਲ ਮੇਰੇ ਲੰਘਣ ਦਾ ਇੰਤਜ਼ਾਰ ਕੀਤਾ ਤੇ ਖਾਲਿਸਤਾਨੀ ਅੰਦਾਜ਼ 'ਚ ਚੁੱਪਚਾਪ ਪਿੱਛਿਓਂ ਆ ਕੇ ਇੱਕ ਸ਼ਬਦ ਕਹੇ ਬਿਨਾਂ ਮੇਰੇ ਮੂੰਹ ਤੇ ਮਾਰਿਆ। ਜਦ ਮੈਂ ਪੁੱਛਿਆ ਕਿ ਉਸਨੇ ਅਜਿਹਾ ਕਿਉਂ ਕੀਤਾ ਤਾਂ ਉਸਨੇ ਦੂਰ ਵੇਖਿਆ ਤੇ ਫੋਨ ਕੈਮਰਿਆਂ ਦੇ ਵਿੱਚ ਬੋਲਣਾ ਸ਼ੁਰੂ ਕਰ ਦਿੱਤਾ। ਉਸ ਦੀਆਂ ਵੀਡੀਓਜ਼ ਦੇ ਵਿੱਚ ਵੇਖਿਆ ਜਾ ਸਕਦਾ ਹੈ, ਅਚਾਨਕ ਉਸਨੇ ਲੋਕਾਂ ਦਾ ਧਿਆਨ ਖਿੱਚਿਆ। ਖੇਤੀ ਕਾਨੂੰਨਾਂ ਨੂੰ ਰੱਦ ਕਰ ਦਿੱਤਾ ਗਿਆ ਤੇ ਉਸ ਦੀ ਕਿਸੇ ਨੂੰ ਸ਼ਾਇਦ ਬਹੁਤੀ ਚਿੰਤਾ ਨਹੀਂ। ਇਹ ਉਸ ਖਾਲਿਸਤਾਨੀ ਸਮੂਹ ਦੇ ਵਿੱਚ ਸ਼ਾਮਲ ਹੋਣ ਦਾ ਢੰਗ ਹੈ ਜਿਸ ਨੂੰ ਪੰਜਾਬ ਦੇ ਵਿੱਚ ਵੱਡੀਆਂ ਸਿਆਸੀ ਸੀਟਾਂ ਮਿਲ ਰਹੀਆਂ ਨੇ। ਇੱਕ ਪਾਸੇ ਕੰਗਨਾ ਦਾ ਬਿਆਨ ਆਇਆ ਤਾਂ ਕਈ ਸਵਾਲ ਵੀ ਖੜੇ ਹੋਏ। ਉਧਰ ਕੁਲਵਿੰਦਰ ਕੌਰ ਦੇ ਮਾਪੇ ਆਪਣੀ ਧੀ ਨੂੰ ਬੇਕਸੂਰ ਦੱਸਦੇ ਨਜ਼ਰ ਆ ਰਹੇ ਨੇ। ਉਹਨਾਂ ਕਿਹਾ ਕਿ ਉਸ ਨੂੰ ਜ਼ਰੂਰ ਉਕਸਾਇਆ ਗਿਆ ਹੋਵੇਗਾ।
ਪਰਿਵਾਰ ਆ, ਜੋ ਜਥੇਬੰਦੀ ਆ ਉਹਦੇ ਨਾਲ ਆ ਹੱਕ ਆ। ਪਰ ਮੇਰੀ ਬੇਟੀ ਇਦਾਂ ਦੀ ਨਹੀਂ, ਮੈਂ ਨਹੀਂ ਮੰਨਦੀ ਇਹਨੂੰ ਜਿੰਨਾ ਚਿਰ ਮੈਂ ਆਪਣੀ ਅੱਖੀਂ ਨਹੀਂ ਵੇਖਦੀ, ਤੇ ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਖਦੀ ਮੈਂ ਕੁਛ ਨਹੀਂ ਦੱਸ ਸਕਦੀ। ਸੋਲਾਂ ਸਾਲ ਹੋ ਗਏ ਮੇਰੀ ਬੇਟੀ ਨੂੰ ਨੌਕਰੀ ਕਰਨ ਨੂੰ, ਅਜੇ ਤੱਕ ਇਹ ਗੱਲ ਹੋਈ ਨਹੀਂ। ਮੈਂ ਇਸ ਗੱਲ ਨੂੰ ਨਹੀਂ ਮੰਨਦੀ ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਖਦੀ। ਇਹੋ ਜਿਹੀ ਗੱਲ ਨਹੀਂ ਕਿ ਉਹ ਕਾਹਲ ਆਉਣ ਵਾਲੀ ਨਹੀਂ ਕਿ ਜਾਂ ਉਹਨੇ ਨਹੀਂ ਕਿਹਾ, ਉਹਨੇ ਕੁਛ ਪਹਿਲੋਂ ਕਿਹਾ ਹੋਊਗਾ ਕੰਗਣਾ ਨੇ।
ਇੰਦਰ ਕੌਰ ਜਿਹੜੇ ਆ ਉਹ ਮੇਰੇ ਛੋਟੇ ਭੈਣ ਜੀ ਆ ਔਰ ਅਸੀਂ ਛੇ ਭੈਣ ਭਰਾ ਵਾਂ। ਉਹ ਮੇਰੇ ਤੋਂ ਛੋਟੇ ਆ ਤੇ ਉਹ ਆਪਣੀ ਜਿਹੜੀ ਡਿਊਟੀ ਆ ਉਹ ਚੰਡੀਗੜ੍ਹ ਉਹਨਾਂ ਦੀ ਏਅਰਪੋਰਟ ਤੇ ਆ। ਔਰ ਜਿਹੜੀ ਇਹ ਕੱਲ ਗੱਲ ਆਈ ਆ, ਜਿੰਨੀ ਕੁ ਸਾਡੇ ਕੋਲ ਜਾਣਕਾਰੀ ਆ ਕਿ ਜਦੋਂ ਕੰਗਨਾ ਰਣੌਤ ਜੀ ਆਏ ਆ ਤੇ ਉਹਨਾਂ ਨੇ ਅ, ਕੁਲਵਿੰਦਰ ਕੌਰ ਨੇ ਕਿਹਾ ਵੀ ਤੁਸੀਂ ਆਪਣਾ ਪਰਸ ਤੇ ਜਿਹੜਾ ਤੁਹਾਡਾ ਫੋਨ ਆ, ਉਹਨੂੰ ਇਹ ਸਕੈਨਰ ਦੇ ਵਿੱਚ ਦੀ ਜਿਹੜਾ ਉਹ ਲੰਘਾਉਣਾ ਵਾ। ਇਹਨੂੰ ਲੈ ਕੇ ਜਿਹੜਾ ਵਾ ਉਹ ਸਾਰੀ ਗੱਲਬਾਤ ਹੋਈ ਆ ਔਰ ਦੂਸਰੇ ਬੰਨੇ ਇਹ ਕਿਹਾ ਜਾ ਰਿਹਾ ਵਾ ਕਿ ਕੰਗਨਾ ਰਣੌਤ ਦੇ ਕੁਲਵਿੰਦਰ ਕੌਰ ਵੱਲੋਂ ਥੱਪੜ ਮਾਰਿਆ ਗਿਆ ਵਾ। ਅਸੀਂ ਕਹਿੰਦੇ ਆ ਵੀ ਜੇ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ ਵਾ, ਉਹਦੀ ਸਾਨੂੰ ਕੋਈ ਵੀਡੀਓ ਆਵੇ, ਕੋਈ ਬਾਹਰ ਕੋਈ ਗੱਲ ਆਉਣੀ ਚਾਹੀਦੀ।
ਕਿਸਾਨ ਜਥੇਬੰਦੀਆਂ ਵੀ ਕੁਲਵਿੰਦਰ ਕੌਰ ਦੇ ਹੱਕ 'ਚ ਨਿੱਤਰੀਆਂ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਤੇ ਡੱਲੇਵਾਲ ਨੇ ਡੀਜੀਪੀ ਨਾਲ ਮੁਲਾਕਾਤ ਕੀਤੀ, ਜਿਸ 'ਚ ਉਹਨਾਂ ਨੇ ਨਿਰਪੱਖਤਾ ਦੇ ਨਾਲ ਜਾਂਚ ਦੀ ਮੰਗ ਕੀਤੀ।
अभी तो इन्वेस्टिगेशन का विषय है, क्या निकलेगा वो बाद में आएगी बात। लेकिन आज तक जो सामने है वो है कि उनका मोबाइल और उनका पर्स डिस्प्यूट का कारण है। अगर वो कारण है तो वो एक वर्दीधारी के साथ क्या जो अगर कंगना रनौत ने उसको कोऑपरेट नहीं किया, क्या उस वर्दी की उसने रिस्पेक्ट की? तरफ से तो अभी तक लड़की के खिलाफ जो कार्रवाई हुई हुई है, एफ आई आर हो चुकी है। उधर नहीं, धारा का पता चल जाएगा, अभी एफ आई आर की कॉपी मिलेगी हमें, वो सब पता चल जाएगा क्या लिखा गया है उसमें, क्या है कहानी, क्या बनाई गई है। इस बात में कोई नहीं इस बात से के साथ ये आपको कहेगा कि भाई यूनिफॉर्म के अंदर आ, किसी तरह का ऐसा करना चाहिए, कोई नहीं कहेगा। लेकिन मेरा ये भी सवाल है कि उसी वर्दी के ऊपर जब और भी तो बहुत सारे मुद्दे उठते हैं ना, अगर किसी ने वेस्ट बंगाल के अंदर एक I P S को खालिस्तानी बोल दिया, तब सरकार ने उस वर्दीधारी की, उस यूनिफॉर्म की रक्षा क्यों नहीं की?
Kangana Ranaut ਦੇ ਅੱਤਵਾਦ ਵਾਲੇ ਬਿਆਨ ਤੇ ਹਰਸਿਮਰਤ ਕੌਰ ਬਾਦਲ ਦਾ ਪਲਟਵਾਰ ਵੀ ਆਇਆ। ਉਹਨਾਂ ਕਿਹਾ ਕਿ ਜੋ ਸਰਹੱਦਾਂ ਤੇ ਅੰਨਦਾਤਾ ਦੇ ਰੂਪ 'ਚ ਦੇਸ਼ ਦੀ ਸੇਵਾ ਕਰ ਰਹੇ ਨੇ, ਉਹ ਪੰਜਾਬੀ ਸਭ ਤੋਂ ਵੱਡੇ ਦੇਸ਼ ਭਗਤ ਨੇ। ਨਾਲ ਹੀ ਅਜਿਹੇ ਬਿਆਨਾਂ ਤੋਂ ਗੁਰੇਜ਼ ਕਰਨ ਦੀ ਸਲਾਹ ਵੀ ਉਹਨਾਂ ਨੇ ਦਿੱਤੀ ਹੈ।
ਹਰੇਕ ਬੰਦੇ ਨੂੰ ਆਪਦੀ ਜ਼ਬਾਨ ਦੇ ਉੱਤੇ ਲਗਾਮ ਰੱਖਣੀ ਚਾਹੀਦੀ ਹੈ। ਤੁਸੀਂ ਇੱਕ ਇੱਕ ਅਹੁਦੇ 'ਚ ਬੈਠੇ ਹੋ ਅੱਜ ਤਾਂ, ਲੇਕਿਨ ਜਦ ਅਹੁਦੇ 'ਚ ਨਹੀਂ ਵੀ ਸੀਗੇ, ਤੁਸੀਂ ਇੱਕ ਇਹੋ ਜਿਹੇ ਕਿੱਤੇ ਦੇ ਨਾਲ ਸੀਗੇ ਜਿੱਥੇ ਤੁਹਾਡੇ ਮਗਰ ਬਹੁਤ ਲੋਕੀ ਸੁਣਨ ਵਾਲੇ ਬਹੁਤ ਸੀਗੇ। ਲੇਕਿਨ ਉਸ ਅਹੁਦੇ 'ਚ ਬਹਿ ਕੇ ਜੇ ਤੁਸੀਂ ਆਪਦੀ ਜ਼ਬਾਨ ਦੇ ਉੱਤੇ ਲਗਾਮ ਨਹੀਂ ਰੱਖਦੇ, ਉਸ ਜ਼ਬਾਨ ਦੇ ਨਾਲ ਤੁਸੀਂ ਨਫ਼ਰਤ ਫੈਲਾਉਂਦੇ ਹੋ, ਤਾਂ ਫਿਰ ਉਸ ਨਫ਼ਰਤ ਦਾ ਨਤੀਜਾ ਤਾਂ ਕਿਸੇ ਟਾਈਮ ਸਾਹਮਣੇ ਆਊਗਾ। ਸੋ ਮੈਂ ਸਮਝਦੀ ਹਾਂ ਕਿ ਬਹੁਤ ਜਿਹੜਾ ਵੀ ਹੋਇਆ ਬਹੁਤ ਮਾੜਾ ਹੋਇਆ, ਤੇ ਹੋਣ ਤੋਂ ਬਾਅਦ ਪਹਿਲੇ ਵੀ ਜੋ ਬੋਲੇ ਉਹਦਾ ਨਤੀਜਾ ਉਹਨਾਂ ਨੂੰ ਭੁਗਤਣਾ ਪਿਆ, ਤੇ ਉਹਦੇ ਬਾਅਦ ਵੀ ਜੋ ਬੋਲ ਰਹੇ ਨੇ ਉਹ ਨਫ਼ਰਤ ਫੈਲਾਉਣ ਦੀ ਰਾਜਨੀਤੀ ਨੂੰ ਦੇਸ਼ ਨੇ ਨਕਾਰਿਆ ਹੈ। ਹੁਣ ਆਪ ਦੇ ਪਾਰਟੀ ਨੂੰ ਖੁਸ਼ ਕਰਨਾ ਛੱਡੋ ਤੇ ਲੋਕਾਂ ਦੀ ਖੁਸ਼ੀ, ਲੋਕਾਂ ਦਾ ਦਿਲ ਜਿੱਤਣਾ ਜਿੱਤਣਾ।
ਕੁਲਵਿੰਦਰ ਕੌਰ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਕੰਗਨਾ ਦੀ ਭੈਣ ਵੱਲੋਂ ਸਸਪੈਂਸ਼ਨ ਨੂੰ ਨਾਕਾਫੀ ਦੱਸਿਆ ਜਾ ਰਿਹਾ ਹੈ ਤੇ ਉਸ ਨੂੰ ਰਿਮਾਂਡ ਤੇ ਲੈ ਕੇ ਪੁੱਛਗਿੱਛ ਕਰਨ ਦੀ ਮੰਗ ਚੁੱਕੀ ਜਾ ਰਹੀ ਹੈ। ਦੂਜੇ ਪਾਸੇ ਕੁਲਵਿੰਦਰ ਦੇ ਪਰਿਵਾਰ ਅਤੇ ਕਿਸਾਨਾਂ ਵੱਲੋਂ ਇਸ ਨੂੰ ਕੰਗਨਾ ਵੱਲੋਂ ਉਕਸਾਉਣ ਮਗਰੋਂ ਹੋਈ ਘਟਨਾ ਦੱਸਿਆ ਜਾ ਰਿਹਾ ਹੈ। ਉਧਰ ਕੁਲਵਿੰਦਰ ਕੌਰ ਤੇ ਮੋਹਾਲੀ ਪੁਲਿਸ ਨੇ ਤਿੰਨ ਸੌ ਬਾਈ ਅਤੇ ਧਾਰਾ ਤਿੰਨ ਸੌ ਇਕਤਾਲੀ ਦੇ ਤਹਿਤ ਮਾਮਲਾ ਦਰਜ ਕਰ ਲਿਆ। ਪਰ ਸਵਾਲ ਹਾਲੇ ਵੀ ਇਹੀ ਬਰਕਰਾਰ ਹੈ ਕਿ ਕੰਗਨਾ ਦੇ ਥੱਪੜ ਕਿਉਂ ਮਾਰਿਆ ਗਿਆ? ਕੁਲਵਿੰਦਰ ਕੌਰ ਨੇ ਕੀ ਵਾਕਈ 'ਚ ਹੀ ਕੰਗਨਾ ਦੇ ਬਿਆਨਾਂ ਨੂੰ ਲੈ ਕੇ ਥੱਪੜ ਮਾਰਿਆ ਜਾਂ ਮਸਲਾ ਕੁਝ ਹੋਰ ਹੈ?
ਇਹ ਸਵਾਲ ਬਰਕਰਾਰ ਹੈ ਤੇ ਸਵਾਲ ਦਾ ਜਵਾਬ ਵੀ ਹਲੇ ਆਉਣਾ ਬਾਕੀ ਹੈ। Bureau report, P T C news.